ਸਭ ਤੋਂ ਜ਼ਿਆਦਾ ਤਰੱਕੀ ਕੀਤੀ ਖਰੜ ਨੇ। ਬੁਰਾ ਹੀ ਹਾਲ ਹੈ ਵੀ ਪਾਣੀ ਹੈ। ਦੇਖੋ, ਮੀਂਹ ਪਏ ਨੂੰ ਮੈਨੂੰ ਲੱਗਦਾ ਕਈ ਦਿਨ ਹੋ ਗਏ ਹਟੇ ਨੂੰ ਵੀ, ਪਰ ਇੱਥੇ ਤਾਂ ਅੱਜ ਵੀ ਉਹੀ ਹਾਲ ਹੈ ਵੀ ਬੰਦਾ ਲੰਘਾਵੇ ਕਿੱਧਰੋਂ ਗੱਡੀ। ਆ ਖੱਡੇ ਦੇਖੋ ਤੁਸੀਂ, ਬੱਲੇ ਬੱਲੇ ਬੱਲੇ। ਕੀ ਕਰੇ ਦੱਸੋ, ਇੱਥੇ ਗੱਡੀਆਂ ਕੀ ਕਰੂੰਗੇ, ਇਹ ਨਹੀਂ ਪਤਾ। ਇੱਕ ਸੀਵਰੇਜ ਦੇ ਜਿਹੜੇ ਖੱਡੇ ਆ, ਉਹ ਵੀ ਅੱਧੀ ਓਪਨ ਛੱਡੇ ਹੋਏ ਆ। ਓਏ ਹੋਏ, ਲਓ, ਛੋਟੀ ਗੱਡੀ ਕੀ ਕਰੂਗੀ ਇੱਥੇ? ਇੱਥੇ ਬੜੀ ਦਾ ਵੀ ਹਾਲ ਖਰਾਬ ਹੈ। ਆ ਦੇਖੋ ਸਰੀਏ ਕਿੱਦਾਂ ਨਿਕਲੇ ਸੜਕਾਂ 'ਚ। ਬੱਲੇ ਜੀ। ਮੰਤਰੀ ਸਾਹਿਬ ਅਨਮੋਲ ਗਗਨ ਮਾਨ ਹੋਣੀ ਤਾਂ ਛੇਤੀ ਹੀ ਚੜ੍ਹ ਗਏ ਗੱਡੀ ਮੈਨੂੰ ਲੱਗਦਾ। ਦੇਖੋ, ਘੱਟ ਤੇ ਘੱਟ ਡੇਢ ਘੰਟਾ ਹੋ ਗਿਆ ਇੱਥੇ ਆਹੀ ਜਾਮ 'ਚ ਬਈ। ਪਰ ਮੈਂ ਸੋਚਦਾ ਸੀ ਵੀ ਪਤਾ ਨਹੀਂ ਉੱਦਾਂ ਹੀ ਲੱਗਿਆ, ਪਰ ਕਰਨ ਵੀ ਕੀ ਆ। ਦੇਖੋ ਖੱਡੇ ਤਾਂ ਦੇਖੋ ਕਿੱਡੇ ਕਿੱਡੇ। ਇਹ ਨਾਲੇ VIP ਸ਼ਹਿਰ ਹੈ। ਲੱਖ ਦੀ ਲਾਹਨਤ ਹੈ ਜੇ ਬਦਲਾਅ ਦੀ। ਘੱਟ ਤੇ ਘੱਟ ਇੱਥੇ ਚਾਰ ਗੱਡੀਆਂ ਖੜੀਆਂ ਹੋਣੀਆਂ ਜਿਨ੍ਹਾਂ ਦਾ ਵਿਚਾਰਿਆਂ ਦਾ ਟਾਇਰ ਟੂਰ ਫਟੇ ਪਏ ਐ। ਇੱਕ ਜਗ੍ਹਾ ਹਾਲ ਨਹੀਂ ਹੈ, ਤੁਸੀਂ ਪੂਰੀ ਦੇਖਿਓ ਹੈ ਕਿੱਥੇ ਤੱਕ ਇਹੀ ਹਾਲ। ਉਹ ਅੱਗੇ ਦੇਖ ਲਓ, ਫੇਰ ਉਹੀ ਹਾਲ ਆ ਗਿਆ। ਫੇਰ ਕਹਿੰਦੇ ਜੀ ਕੰਮੇ ਬਹੁਤ ਕੀਤਾ, ਸਭ ਤੋਂ ਜ਼ਿਆਦਾ ਕੰਮ ਮੋਹਾਲੀ। ਉਹ ਦੇਖਿਓ ਵਿਚਾਰਾ ਗਰੀਬ ਦਾ ਆਟੋ ਹੈ, ਡਿੱਗ ਗਿਆ ਉਹ ਟੋਏ 'ਚ। ਇੱਥੇ ਸੀਵਰੇਜ ਦੇ ਢੱਕਣ ਵੀ ਖੁੱਲੇ ਪਏ ਆ ਨਾ। ਆ ਦੱਸੋ ਕਿੰਨੀਆਂ ਸਵਾਰੀਆਂ, ਕਿਸੇ ਦਾ ਜਾਨ, ਕਿਸੇ ਨੂੰ ਕੋਈ ਮਤਲਬ ਨਹੀਂ ਇੱਥੇ ਜਾਨ ਚੱਲ ਜਾਵੇ ਕਿਸੇ ਦੀ ਚੱਲ ਜਾਵੇ। ਉਹ ਦੇਖੋ, ਉਹ ਵਿਚਾਰੇ ਪੂਰੇ ਭਰਿਆ ਵਾ, ਕਿੱਧਰ ਨੂੰ ਲੈ ਕੇ ਜਾਣ। ਆਹ ਦੇਖੋ ਹਾਲ, ਆਹ ਦੇਖੋ, ਬੱਲੇ ਬੱਲੇ। ਮੈਂ ਕਹਿੰਦਾ ਅਸੀਂ ਸੋਚਦੇ ਸੀ ਵੀ ਸਾਡੇ ਏਰੀਏ ਦਾ ਹੀ ਇਹੀ ਹਾਲ ਹੈ, ਪਰ ਖਰੜ ਦੇਖ ਕੇ ਤਾਂ ਇੱਦਾਂ ਲੱਗਦਾ ਵੀ ਜਿਹੜਾ ਸਾਡਾ ਰੋਡ ਹੈ ਉਹ ਤਾਂ ਫਿਰ ਵੀ ਬਹੁਤ ਵਧੀਆ। ਸਾਡਾ ਦਰਿਆਈ ਏਰੀਏ ਦਾ, ਆਹ ਦੇਖੋ ਗੱਡੀ ਕਿੱਦਾਂ ਜਾਂਦੀ ਥੱਲੇ, ਕਿੱਥੋਂ ਲੰਘਾਵੇ ਨਾ। ਇੱਥੇ ਇਹ ਪਤਾ ਲੱਗਦਾ ਵੀ ਟੋਆ ਹੈ ਕਿੰਨਾ, ਤੇ ਨਾਲ ਇਹ ਨਹੀਂ ਸਮਝ ਲੱਗਦੀ ਵੀ ਥੱਲੇ ਸਰੀਆ ਹੈ ਨਿਕਲਿਆ ਵਾ, ਕੀ ਹੈ, ਢੱਕਣ ਹੈ ਸੀਵਰੇਜ ਦਾ ਨਹੀਂ ਹੈ, ਕੀ ਕਰੇ ਹੁਣ ਦੱਸੋ, ਕੀ ਕਰੇ ਬੰਦਾ। ਬੱਲੇ ਬੱਲੇ।
ਮਾਰਨੀ ਵੱਜਣੀ ਸਾਡੇ ਪਿੱਛੇ ਕਰ ਲਓ।
ਰੁਕ ਜਾ ਜਰਾ ਕੁ, ਹੁਣ ਤੂੰ ਸਾਹ ਲੈ। ਬੱਲੇ ਬੱਲੇ, ਧੱਕਾ ਲੱਗਿਆ ਫਿਲਹਾਲ, ਪਰ ਕਰੇ ਵੀ ਕੀ, ਉਹ ਵੀ ਫਸਾ ਲਈ ਉਹਨੇ।
ਉਹ ਦੇਖੋ ਸਰੀਏ ਦਾ ਐਦਾਂ ਨਿਕਲਿਆ ਵਾ।
ਸਰੀਏ ਨਿਕਲੇ ਹੋਏ ਬਾਹਰ। ਲਓ ਦੇਖੋ ਤਰੱਕੀ, ਖਰੜ ਤਰੱਕੀ ਦੀ ਰਾਹ ਤੇ। ਉਹ ਤਾਂ ਹੀ ਵਿਚਾਰੀ ਛੇਤੀ ਉਹ ਨਿਕਲ ਗਈ ਟਾਇਰ ਨਾਲ ਬਹਿ ਬਹਿ ਕੇ।
ਇਹ ਤਰੱਕੀ ਦਾ ਰਾਹ ਹੀ ਬੜੇ ਖੱਡਿਆਂ ਦਾ।
<laughs> ਬਹੁਤ ਸੱਚੀ ਬੁਰਾ ਹਾਲ ਹੈ ਦੇਖੋ, ਕਿਉਂਕਿ ਇੱਥੇ ਕੀ ਕਰੂਗਾ ਜਦੋਂ ਆਹ ਟੋਏ ਹਜੇ ਹੁਣ ਇੱਦਾਂ ਦਿਖਦੇ ਆ, ਜਦੋਂ ਇੱਥੇ ਪਾਣੀ ਖੜਾ ਹੋਣਾ ਉਦੋਂ ਕੀ ਹਾਲ ਹੋਣਾ ਇੱਥੇ ਲੋਕਾਂ ਦਾ।
ਤੁਸੀਂ ਲਾ ਲਓ ਹਿਸਾਬ ਵੀ ਖਰੜ ਚੰਡੀਗੜ੍ਹ ਚੌਂਕ ਤੋਂ ਲੈ ਕੇ 2 ਕਿਲੋਮੀਟਰ ਗੱਡੀ ਚੱਲੀ ਅੱਧੇ ਪੌਣੇ ਘੰਟੇ 'ਚ। ਪਿੱਛੇ ਐਦਾਂ ਹੀ ਰਾਹ, ਅੱਗੇ ਸਿਰਫ ਕੋਈ ਕੋਈ ਗੱਡੀ ਲੰਘ ਰਹੀ ਹੈ, ਪਿੱਛੇ ਵੀ ਐਦਾਂ ਹੀ ਹੈ, ਹਜੇ ਵੀ ਜਾਮ ਲੱਗਿਆ ਹੋਇਆ। ਬਸ ਜਿਹੜੀ ਗੱਡੀ ਲੰਘ ਗਈ ਲੰਘ ਗਈ, ਤੇ ਜਿਹੜੀ ਗੱਡੀਆਂ ਵਿਚਾਰੀਆਂ ਡੁੱਬੀਆਂ ਵਿੱਚ, ਆਟੋ ਡੁੱਬੇ ਪਏ ਐ, ਮੋਟਰਸਾਈਕਲ ਵਾਲਾ ਦਾ ਰਾਹ ਕੋਈ ਨਹੀਂ। ਕੀ ਕਰਨਾ ਦੱਸੋ ਇੱਥੇ ਫਲੈਟਾਂ ਨੇ। ਸਰੀਏ ਮਾਰ ਦਾ ਉਹ ਸੀਵਰੇਜ ਦਾ ਢੱਕਣ ਵਿਚਾਰਾ ਵਿੱਚ ਡਿੱਗ ਕੇ ਆਟੋ ਵਿੱਚ ਸੁੱਟ ਕੇ ਬੈਠਾ। ਕਰਿਓ ਮਾੜਾ ਜਿਹਾ ਸ਼ੇਅਰ, ਲੱਗੇ ਭਗਵੰਤ ਮਾਨ ਨੂੰ ਪਤਾ ਵੀ ਇੱਧਰ ਆ ਕੇ ਦੇਖ ਵੀ ਤੇਰੀ ਜਿਹੜੀ ਮੰਤਰੀ ਨੇ ਇੱਥੇ ਕਿੰਨੀ ਤਰੱਕੀ ਕਰਵਾਈ। ਇਹਦੇ ਨਾਲ ਤਾਂ ਪਹਿਲਾਂ ਜਿਹੜਾ ਹਾਲ ਸੀ ਉਹ ਇਹਨਾਂ ਤੇ ਕਾਫੀ ਵਧੀਆ ਸੀਗਾ। ਚਲੋ ਕਰਿਓ ਸ਼ੇਅਰ, ਕਮੈਂਟ, ਆਪਣੀ ਰਾਏ ਦਿਓ ਜ਼ਰੂਰ। ਜਿਹੜੇ ਖਾਸ ਕਰ ਇੱਧਰ ਲੋਕਲ ਏਰੀਏ ਵਾਲੇ ਆ ਤਾਂ ਜ਼ਰੂਰ, ਵਿਚਾਰਿਆਂ ਦਾ ਅਸਾਂ ਨਰਕ ਭਰੀ ਜ਼ਿੰਦਗੀ ਭੁਗਤਣ ਲੱਗੇ ਆ।